ਉਹਨਾਂ ਮੁਗਲਾਂ ਦਾ ਚੈਲੰਜ ਸੀ ਸ਼ਹੀਦੀ ਹੋਣ ਤੋਂ ਬਾਅਦ ਵੀ ਇਹ ਸੀਸ ਪਿਆ ਹੈ, ਵੀ ਜੇ ਕਿਸੇ ਸਿੱਖ 'ਚ ਇੰਨੀ ਗੈਰਤ ਹੈ ਵੀ ਉਹ ਇਹਨੂੰ ਚੁੱਕ ਕੇ ਦਿਖਾਓ। ਲੇਕਿਨ ਉਸ ਤੋਂ ਪਹਿਲਾਂ ਇੱਕ ਹੋਰ ਇੱਕ ਬਹੁਤ ਵੱਡਾ ਕਾਂਡ ਇਹ ਹੁੰਦਾ ਹੈ, ਜਦੋਂ ਅਬਦੁੱਲਾ ਇਹ ਕਹਿੰਦਾ ਹੈ ਉਹਨਾਂ ਨੂੰ, ਉਹ ਜਦੋਂ ਉਹ ਕਹੇ ਵੀ ਸੀਸ ਦੀ ਬੇਅਦਬੀ ਨਹੀਂ ਹੋਣ ਦੇਣੀ, ਤਾਂ ਅਬਦੁੱਲਾ ਇਹ ਕਹਿੰਦਾ ਹੈ ਵੀ ਸੀਸ ਚੁੱਕਿਆ ਜਾ ਸਕਦਾ, ਵੀ ਜੇ ਸੀਸ ਦੀ ਜਗ੍ਹਾ ਸੀਸ ਹੋਊਗਾ, ਧੜ ਦੀ ਜਗ੍ਹਾ ਧੜ ਹੋਊ। ਉੱਥੇ ਫਿਰ ਇਹਨਾਂ ਦੀ ਆਪਸ ਵਿੱਚ ਆਗਿਆ ਰਾਮ ਕਹਿੰਦਾ ਮੇਰਾ ਸੀਸ ਦੇ ਦਿਓ, ਉਹ ਕਹਿੰਦੇ ਤੁਹਾਡੀ ਉਮਰ ਨਹੀਂ ਗੁਰੂ ਨਾਲ ਰਲਦੀ, ਉਹਨਾਂ ਦੀ ਉਮਰ ਛੋਟੀ ਹੈ। ਜੈਤਾ ਕਹਿੰਦਾ ਮੇਰਾ ਸੀਸ ਰੱਖ ਦਿਓ, ਕਹਿੰਦੇ ਤੇਰੀ ਉਮਰ ਬਹੁਤ ਛੋਟੀ ਹੈ। ਸਦਾਨੰਦ ਨੂੰ ਕਹਿੰਦਾ, ਸਦਾਨੰਦ ਕਹਿੰਦਾ ਮੇਰੀ ਉਮਰ ਜਿਹੜੀ ਹੈ ਉਹ ਗੁਰੂਆਂ ਦੀ ਉਮਰ ਦੇ ਲਗਭਗ ਬਰਾਬਰ ਹੈ, ਵੀ ਤੁਸੀਂ ਮੇਰਾ ਸੀਸ ਦੇ ਦਿਓ। ਇਤਿਹਾਸ ਵਿੱਚ ਮੇਰਾ ਖਿਆਲ ਹੈ ਵੀ ਇਸ ਤਰ੍ਹਾਂ ਦਾ ਕਿਤੇ ਵੀ ਪ੍ਰਮਾਣ ਨਹੀਂ ਮਿਲਦਾ ਵੀ ਕੋਈ ਆਪਣਾ ਸੀਸ ਦੇਣ ਦੀ ਖਾਤਰ ਇੱਕ ਦੂਜੇ ਨਾਲ ਉਹ ਇਸ ਤਰ੍ਹਾਂ ਦਾ ਵਿਵਾਦ ਕਰਦੇ ਹੁਣ ਵੀ ਮੇਰਾ ਸੀਸ ਦੇ ਦਿਓ।
ਹਾਂ ਬਿਲਕੁਲ, ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਕਿ ਜੀ ਉਦੋਂ ਹਨੇਰੀ ਚੱਲੀ, ਕਰਾਮਾਤ ਹੋਈ, ਕਲੀ ਉੱਡ ਗਈ ਹਨਾ, ਤੇ ਫਿਰ ਉਹ ਅੱਖਾਂ 'ਚ ਪਈ ਤੇ ਉਹਨਾਂ ਨੇ ਸੀਸ ਚੱਕ ਕੇ ਭੱਜਿਆ ਹਨਾ।
ਉਹ ਵੀ ਹੈ। ਉਹ ਦਰਅਸਲ ਇਹ ਜਦੋਂ ਸਾਡੇ ਨਾ ਕੁਝ ਇਤਿਹਾਸਕਾਰਾਂ ਨੇ ਜਾਂ ਕੁਝ ਪ੍ਰਚਾਰਕਾਂ ਨੇ ਇਸ ਤਰ੍ਹਾਂ ਪ੍ਰਚਾਰ ਦਿੱਤਾ ਜਾਂਦਾ ਹੈ ਵੀ ਅਸੀਂ ਜਾਣੀ ਉਹ ਸਭ ਐਂ ਕਿਵੇਂ ਹੋ ਜਾਏਗਾ। ਕਈ ਤਾਂ ਇਹ ਕਹਿੰਦੇ ਵੀ ਨਹੀਂ ਉੱਥੇ ਸੀਸ ਲੱਥਾ ਹੀ ਨਹੀਂ ਸੀਗਾ, ਹਨੇਰੀ ਆ ਗਈ ਇੱਕਦਮ ਤੇ ਇਹ ਹੋ ਗਿਆ। ਬਹੁਤ ਬਹੁਤ ਕੁਝ ਇਸ ਤਰ੍ਹਾਂ ਦੀਆਂ ਮਿੱਥਾਂ ਜਿਹੜੀਆਂ ਜੋੜਦੇ ਆ ਨਾ ਸਾਡੇ ਇਤਿਹਾਸ ਨਾਲ। ਹਾਲਾਂਕਿ ਸਾਡੀ ਗੁਰਬਾਣੀ, ਸਾਡੇ ਗੁਰੂ ਨਾ ਚਮਤਕਾਰਾਂ ਨੂੰ ਮੰਨਦੇ ਆ ਗੁਰਬਾਣੀ ਰਾਹੀਂ, ਨਾ ਨਾ ਇਹੋ ਜਿਹੀਆਂ ਮਿੱਥਾਂ ਨੂੰ ਮੰਨਦੇ ਨੇ। ਉੱਥੇ ਫਿਰ ਕਹਿੰਦੇ ਵੀ ਜਦੋਂ ਸੀਸ ਦਿੱਤਾ ਗਿਆ ਵੀ ਇਹੋ ਜਿਹਾ ਚਮਤਕਾਰ ਵਾਪਰਿਆ, ਕਿਉਂਕਿ ਗੁਰੂ ਨੂੰ ਕਿਹਾ ਸੀ ਵੀ ਜਾਂ ਤਾਂ ਚਮਤਕਾਰ ਦਿਖਾ
ਹੂੰ ਬਿਲਕੁਲ,
ਤੇ ਜਾਂ ਧਰਮ ਚ ਆ ਜਾਂ ਸੀਸ ਦੇ।
ਹੂੰ
ਤਾਂ ਉਹ ਹੁਣ ਜਦੋਂ ਉਹ ਕਹਿੰਦੇ ਨੇ ਵੀ ਇੱਕਦਮ ਜਦੋਂ ਸੀਸ ਦਿੱਤਾ ਗਿਆ, ਹੁਣ ਉਹ ਇੱਕ ਹਨੇਰੀ ਆਈ, ਪਹਿਰੇਦਾਰਾਂ ਦੀਆਂ ਅੱਖਾਂ 'ਚ ਮਿੱਟੀ ਪੈ ਗਈ, ਘੱਟਾ ਪੈ ਗਿਆ ਤੇ ਭਾਈ ਜੈਤਾ ਸੀਸ ਚੁੱਕ ਕੇ ਦੌੜ ਪਿਆ।
ਹੂੰ
ਦੌੜ ਦੌੜ ਪਿਆ ਸ਼ਬਦ ਵਰਤਦੇ ਨੇ ਉਹ।
ਹਾਂ ਬਿਲਕੁਲ ਜੀ, ਬਿਲਕੁਲ।
ਹੁਣ ਤੁਸੀਂ ਦੇਖੋ ਵੀ ਸੀਸ ਹੈ, ਗੁਰਾਂ ਦਾ ਸੀਸ ਹੈ, ਐ ਕਿਵੇਂ ਐ ਕਿਵੇਂ ਚੁੱਕ ਕੇ ਉਹ ਕਿਵੇਂ ਕਿਵੇਂ ਦੌੜ ਪਿਆ, ਕਾਹਦੇ ਚ ਲਪੇਟਿਆ, ਕੀ ਕੀਤਾ, ਕਿੰਨਾ ਸਮਾਂ ਮਿਲਿਆ, ਨਹੀਂ ਮਿਲਿਆ, ਉਹ ਉਹ ਸਾਰੀਆਂ ਗੱਲਾਂ ਪਾਸੇ ਕਰਕੇ, ਕਿਉਂਕਿ ਜੈਕਾਰੇ ਛੱਡਾਉਣੇ ਹੁੰਦੇ ਨੇ, ਉਹ ਸੀਸ ਚੁੱਕ ਕੇ ਦੌੜ ਪਿਆ। ਵਿਗਿਆਨਕ ਤੌਰ ਤੇ ਕੀ ਸਹੀ ਹੋਣਾ ਸੀ ਔਰ ਜਿਸ ਤਰ੍ਹਾਂ ਦੇ ਇਤਿਹਾਸ ਵਿੱਚੋਂ ਮੈਨੂੰ ਪ੍ਰਮਾਣ ਲੱਭੇ ਨੇ ਜਦੋਂ ਮੈਂ ਰਿਸਰਚ ਕਰਦਾ ਸੀਗਾ ਨਾਵਲ ਲਿਖਣ ਬਾਰੇ, ਉਦੋਂ ਇਹ ਸੀ ਵੀ ਉਹ ਉਹਨਾਂ ਨੇ ਸੀਸ ਦੀ ਜਗ੍ਹਾ ਸਦਾਨੰਦ ਸਦਾਨੰਦ ਦਾ ਸੀਸ ਉੱਤੇ ਰੱਖਿਆ ਗਿਆ, ਧੜ ਰੱਖਿਆ ਗਿਆ ਔਰ ਉਲਟ ਦਿਸ਼ਾ ਵੱਲ ਆਉਣਾ ਸੀ ਪੰਜਾਬ ਵੱਲ ਨੂੰ, ਉਲਟ ਦਿਸ਼ਾ ਵੱਲ ਗਏ, ਕਿਉਂਕਿ ਜੇ ਮੁਗਲ ਸਿਪਾਹੀ ਪਿੱਛੇ ਵੀ ਲੱਗਦੇ ਆ ਤਾਂ ਇੱਧਰ ਨੂੰ ਜਾਣਗੇ, ਇੱਧਰ ਨੂੰ ਨਹੀਂ ਜਾਣਗੇ। ਉਲਟ ਦਿਸ਼ਾ ਤੋਂ ਵੱਡਾ ਘੇਰਾ ਘੱਟ ਕੇ ਜਮਨਾ ਦੇ ਉੱਪਰ ਦੀ ਜਾ ਕੇ ਫਿਰ ਉਹ ਇੱਧਰ ਆ ਕੇ ਸ਼ਾਮਲ ਹੁੰਦੇ ਇੱਧਰਲੇ ਪਾਸੇ ਤੇ।
ਮੈਨੂੰ ਲੱਗਦਾ ਆਪਾਂ ਨੂੰ ਥੋੜ੍ਹੀ ਜਿਹੀ ਗੱਲ ਇਹਦੇ ਤੇ ਵੀ ਜੀ ਕਰ ਲੈਣੀ ਚਾਹੀਦੀ ਕਿ ਜਦੋਂ ਜਿਵੇਂ ਤੁਸੀਂ ਰਿਸਰਚ ਕੀਤੀ ਆ, ਉਦੋਂ ਕੀ ਮਾਹੌਲ ਸੀ ਪੂਰਾ, ਕਿਉਂਕਿ ਉਦੋਂ ਸੀਸ ਚੱਕ ਕੇ ਲਿਆਉਣਾ ਬੜਾ ਔਖਾ ਸੀ ਹਨਾ, ਥਾਂ ਥਾਂ ਪਹਿਰੇ ਹੋਣਗੇ, ਪੁਲਿਸ ਫੌਜ ਸਾਰਾ ਕੁਝ, ਉਹ ਪੂਰਾ ਮਿਲਟਰੀ ਉਹਨਾਂ ਦੀ ਲੱਗੀ ਹੋਈ ਸੀ।
ਬਿਲਕੁਲ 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 ਬਿਲਕੁਲ।
ਥੋੜ੍ਹਾ ਉਹ ਮਾਹੌਲ ਬਾਰੇ ਵੀ ਜਾਣੂ ਕਰਾਓ।
ਨਹੀਂ ਦੇਖੋ, ਉਸ ਵੇਲੇ ਤਾਂ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜਦੋਂ ਗੁਰੂ ਗੁਰੂ ਗੋਬਿੰਦ ਰਾਏ ਸੀ, ਉਹ ਵੀ ਪੁੱਛਦੇ ਨੇ ਵੀ ਕਿ ਦਿੱਲੀ ਵਿੱਚ ਕੋਈ ਸਿੱਖ ਨਹੀਂ ਸੀ ਇਸ ਤਰ੍ਹਾਂ ਦਾ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਕੋਈ ਨਹੀਂ ਬੋਲਿਆ। ਜਾਣੀ ਇਹ ਇੱਕ ਬਹੁਤ ਵੱਡੀ ਉਸ ਵੇਲੇ ਦਾ ਸੰਸਾ ਸੀ, ਫਿਕਰ ਸੀ ਉਸ ਵੇਲੇ ਦਾ ਵੀ ਕੀ ਗੁਰੂ ਦਾ ਉੱਥੇ ਸੀਸ ਲਾਹਿਆ ਗਿਆ, ਸ਼ਹੀਦ ਕੀਤਾ ਗਿਆ ਔਰ ਦਿੱਲੀ ਵਿੱਚ ਇੰਨੇ ਸਿੱਖ ਸੀਗੇ ਵੀ ਕੋਈ ਵੀ ਨਹੀਂ, ਕੋਈ ਕਿਸੇ ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ ਹੈਗਾ। ਉਹ ਬਾਲਪਨ ਦੇ ਵਿੱਚ ਦੇ ਉਹ ਜਿਹੜੇ ਇੱਥੇ ਚਿੰਤਾਵਾਂ ਤੇ ਫਿਕਰ ਫਸੇ ਹੋਏ ਸੀਗੇ, ਉਹ ਗਾਂਹ ਵੱਡੇ ਜਾ ਕੇ ਕਿਸ ਤਰ੍ਹਾਂ ਜਿਹੜੀ ਉਸ ਨੂੰ ਇੱਕ ਤਰ੍ਹਾਂ ਦਾ ਯੋਧਾ ਬਣਨ ਦੇ ਉਹਨੂੰ ਨੇੜੇ ਲੈ ਕੇ ਜਾਂਦੇ ਨੇ, ਚਾਹੇ ਗੁਰੂ ਵੀ ਨੇ, ਚਾਹੇ ਉਹ ਭਾਈ ਜੈਤਾ ਵੀ ਹੈ। ਜਦੋਂ ਜੈਤੇ ਨੇ ਜਦੋਂ ਸੀਸ ਚੁੱਕ ਚੁੱਕ ਕੇ ਲੈ ਕੇ ਆਉਂਦੇ, ਨਾਲ ਇਹਦੇ ਨਾਲ ਇੱਕ ਹੋਰ ਦੋ ਸਿੰਘ ਹੈਗੇ ਨੇ, ਉਹ ਸਿੰਘ ਉਹ ਲੈ ਕੇ ਦੂਜੇ ਪਾਸੇ ਦੀ ਘੁੰਮ ਕੇ, ਔਰ ਫਿਰ ਉਹ ਰਸਤਾ ਕਿਸ ਤਰ੍ਹਾਂ ਦਾ ਸੀ। ਸਭ ਤੋਂ ਜਿਹੜੀ ਖੂਬਸੂਰਤ ਗੱਲ ਜਿਹੜੀ ਹੈਗੀ ਆ ਪੰਜਵਾਂ ਸਾਹਿਬਜ਼ਾਦਾ ਵਿੱਚ, ਇੱਕ ਤਾਂ ਉਹ ਰਸਤਾ ਮੈਂ ਸਾਰਾ ਚਾਂਦਨੀ ਚੌਕ ਤੋਂ ਲੈ ਕੇ ਆਪ ਸਰਵੇ ਕੀਤਾ ਉਹ ਸਾਰਾ, ਵੀ ਉਸ ਵੇਲੇ ਸੜਕਾਂ ਹੈ ਨਹੀਂ ਸੀ, ਉਸ ਵੇਲੇ ਪੁਲ ਹੈ ਨਹੀਂ ਸੀ, ਜੰਗਲ ਹੋਣਗੇ, ਨਦੀਆਂ ਹੋਣਗੀਆਂ ਅਤੇ ਥਾਂ ਥਾਂ 'ਤੇ ਮੁਗਲ ਸਿਪਾਹੀਆਂ ਦੇ ਪਹਿਰੇ ਸੀ, ਜੰਗਲੀ ਜਾਨਵਰ ਵੀ ਹੋਣਗੇ। ਔਰ ਸੀਸ ਨੂੰ ਤੁਸੀਂ ਇੱਕ ਦਿਨ ਦੋ ਦਿਨ ਰੱਖੋ, ਇੱਕ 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 ਤਰ੍ਹਾਂ ਦਾ ਉਹਦੇ ਵਿੱਚੋਂ ਇਸ ਤਰ੍ਹਾਂ ਦਾ ਜਾਨਵਰ ਸੁੰਘਦੇ ਨੇ ਵੀ ਉਦੋਂ ਨੇੜੇ ਆਉਂਦੇ ਨੇ, ਨੇੜੇ ਆਉਂਦੇ ਨੇ ਵੀ ਉਹ ਉਹ ਹਾਲਾਤਾਂ ਦੇ ਵਿੱਚ ਉਸ ਵੇਲੇ ਚੌਦਾਂ ਪੰਦਰਾਂ ਸਾਲ ਦੀ ਉਮਰ ਦਾ ਇੱਕ ਲੜਕਾ, ਉਹਦੇ ਨਾਲ ਜਿਹੜੇ ਸਿੰਘ ਵੀ ਸੀ, ਕਿਵੇਂ ਇੰਨੀ ਹਿੰਮਤ ਉਹਦੇ 'ਚ, ਕਿਵੇਂ ਇੰਨੀ ਦਲੇਰੀ ਕਿਵੇਂ ਆਇਆ, ਜਿਸ ਨੂੰ ਇਤਿਹਾਸਕਾਰਾਂ ਨੇ ਤਾਂ ਬਹੁਤ ਵਧਾ ਚੜ੍ਹਾ ਕੇ ਦੱਸਣ ਦੀ ਲੋੜ ਸੀ, ਤਾਂ ਕਿਵੇਂ ਉਹ ਇੰਨਾ ਸੀਮਤ ਕਰ ਦਿੱਤਾ ਗਿਆ ਵੀ ਸੀਸ ਚੁੱਕਿਆ, ਦੌੜ ਪਿਆ ਅਤੇ ਅਨੰਦਪੁਰ ਸਾਹਿਬ ਪਹੁੰਚ ਗਿਆ। ਇਹ ਕੋਈ ਇੰਨਾ ਸੌਖਾ ਕੰਮ ਨਹੀਂ ਸੀਗਾ, ਔਰ ਸੌਖੇ ਕੰਮ ਨਾਲੋਂ ਵੀ ਹੋਰ ਔਖਾ ਸੀ ਵੀ ਗੁਰੂ ਦਾ ਸੀਸ ਸੀ ਅਤੇ ਬੇਅਦਬੀ ਨਹੀਂ ਸੀ ਕਿਤੇ ਹੋਣ ਦੇਣੀ। ਔਰ ਪੂਰਾ ਇਸ ਉਸ ਨੇ ਆਪਣੀ ਮਰਿਆਦਾ ਅਨੁਸਾਰ ਜਿਸ ਤਰ੍ਹਾਂ ਉਹ ਰਸਤੇ ਵਿੱਚੋਂ, ਮੈਂ ਤਾਂ ਇਹ ਕਲਪਨਾ ਕੀਤੀ ਹੈ ਵੀ ਇੱਕ ਜਗ੍ਹਾ ਰੁਕੇ, ਇੰਨੇ ਦਰਖਤ ਦੀ ਪਹਾੜੀ ਉੱਥੇ ਜੰਗਲੀ ਫੁੱਲ ਇੰਨੇ ਸੀਗੇ ਵੀ ਉਹ ਉਹ ਫੁੱਲਾਂ ਦੇ ਢੇਰੀਆਂ ਟੋਕਰੇ ਭਰ ਲਏ ਉਹਨੇ ਇਕੱਠੇ ਕਰਕੇ ਅਤੇ ਉਹਦੇ ਵਿੱਚ ਸੀਸ ਹੋ ਕੇ ਅਤੇ ਗਠੜੀ ਬੰਨ੍ਹ ਲਈ। ਕਿਸੇ ਢੰਗ ਨਾਲ ਵੀ ਹੋ ਸਕਦਾ ਇਹ ਨਾ ਹੋਇਆ ਹੋਵੇ, ਮੈਂ ਨਹੀਂ ਕੋਈ ਦਾਅਵਾ ਨਹੀਂ ਕਰਦਾ, ਪਰ ਮੇਰੇ ਮਨ 'ਚ ਸੀ ਵੀ ਜੇ ਇਸ ਤਰ੍ਹਾਂ ਇਸ ਤਰ੍ਹਾਂ ਵੀ ਸ਼ਾਇਦ ਕੀ ਐ ਨਾ ਕੀਤਾ ਹੋਵੇ, ਉਹ ਕਿਸੇ ਘੜੇ 'ਚ ਨਹੀਂ ਆ ਸਕਦਾ ਸੀ, ਕਿਸੇ ਟੋਕਰੇ 'ਚ ਰੱਖ ਕੇ ਨਹੀਂ ਆ ਸਕਦਾ ਸੀਗਾ, ਕਿਸੇ ਕਿਸੇ ਕੱਛ 'ਚ ਲੈ ਕੇ ਨਹੀਂ ਆ ਸਕਦਾ ਸੀ, ਕਿਸੇ ਥੈਲੇ 'ਚ ਪੈ ਕੇ ਨਹੀਂ ਸੀ ਆ ਸਕਦਾ ਸੀ। ਜਾਣੀ ਉਹ ਸਾਰਾ ਕੁਝ ਸੋਚਣ ਤੋਂ ਬਾਅਦ ਉਹ ਮੈਂ ਕਲਪਨਾ ਕੀਤੀ ਵੀ ਹੋ ਸਕਦਾ ਵੀ ਫੁੱਲਾਂ ਦੀ ਗਠੜੀ ਵਿੱਚ ਉਹ ਲੈ ਕੇ ਆਇਆ। ਇੱਕ ਦੋ ਵਾਰੀ ਮੈਂ ਉਹਨੂੰ ਰਸਤੇ ਵਿੱਚ ਮੁਗਲ ਸਿਪਾਹੀ ਵੀ ਟਕਰਾਏ, ਕੀ ਲੈ ਕੇ ਚੱਲੇ ਹੋ? ਕਹਿੰਦੇ ਫੁੱਲ ਲੈ ਕੇ ਚੱਲੇ ਹੋ। ਇਹਦੇ ਦੋ ਅਰਥ ਸੀਗੇ ਬਣਦੇ ਸੀਗੇ ਵੀ ਫੁੱਲ ਲੈ ਕੇ ਚੱਲੇ ਆ। ਉਹ ਕਹਿੰਦੇ ਕੀ ਕਰੋਗੇ? ਕਹਿੰਦੇ ਅੱਗੇ ਜਾ ਕੇ ਅਸੀਂ ਚਾਦਰ ਬਣਾ ਕੇ ਚਾਦਰ ਚੜਾਉਣੀ ਹੈ, ਕਿਉਂਕਿ ਉਹ ਮਜ਼ਾਰਾਂ ਦੇ ਉੱਤੇ ਫੁੱਲਾਂ ਦੀ ਚਾਦਰ ਵੀ ਚੜ੍ਹਦੀ ਰਹੀ ਹੈ। ਤਾਂ ਉਹ ਇਸ ਕਰਕੇ ਉਹ ਇਹੋ ਜਿਹਾ ਵਿਗਿਆਨਕ ਤੌਰ 'ਤੇ ਵੀ ਥੋੜ੍ਹਾ ਥੋੜ੍ਹਾ ਜਿਹਾ ਲੱਗੇ ਵੀ ਚਾਹੇ ਦੋ ਪਰਸੈਂਟ ਹੀ ਸੱਚ ਲੱਗੇ ਵੀ ਹੋ ਸਕਦਾ ਇਸ ਤਰ੍ਹਾਂ ਹੀ ਹੋਇਆ ਹੋਵੇ। ਇਹ ਉਸ ਜਿਹੜਾ ਉਹ ਲੈ ਕੇ ਜਦੋਂ ਉੱਥੇ ਪੁੱਜੇ ਹੈ, ਫਿਰ ਬਹਾਦਰੀ ਦੀ ਗੱਲ ਹੈ ਵੀ ਬਕਾਇਦਾ ਯੁੱਧ ਦੀ ਟ੍ਰੇਨਿੰਗ, ਚਾਹੇ ਉਹ ਤਲਵਾਰਬਾਜ਼ੀ ਹੈ, ਚਾਹੇ ਉਹ ਨਿਸ਼ਾਨੇ ਹੈ, ਬੰਦੂਕਾਂ ਨਾਲ ਲਾਉਣੇ ਹੈ, ਚਾਹੇ ਘੋੜ ਸਵਾਰੀ ਹੈ, ਇਹ ਸਾਰਿਆਂ ਨਾਲੋਂ ਆਪਣੇ ਉਸ ਵੇਲੇ ਦੇ ਹਾਣੀਆਂ ਨਾਲੋਂ ਜਿਹੜਾ ਇਹ ਜਿਹੜਾ ਭਾਈ ਜੈਤਾ ਜਿਹੜਾ ਹੈ, ਇਹ ਨਿੱਤਰ ਕੇ ਉਹਨਾਂ ਦੇ ਮੂਹਰੇ ਅੱਗੇ ਆਉਂਦਾ ਰਿਹਾ।
ਅੱਛਾ
ਅਤੇ ਇੱਕ ਵਾਰੀ ਇੱਕ ਦੋ ਥਾਂ 'ਤੇ ਇਸ ਤਰ੍ਹਾਂ ਦੇ ਪ੍ਰਮਾਣ ਵੀ ਮਿਲਦੇ ਆ ਵੀ ਕਈ ਵਾਰੀ ਜਦੋਂ ਗੁਰੂ ਅਜੇ ਛੋਟੀ ਉਮਰ 'ਚ ਸੀ ਅਤੇ ਭਾਈ ਜੈਤਾ ਉਹਨਾਂ ਨੂੰ ਵੀ ਸਿਖਾਉਂਦਾ ਸੀ ਵੀ ਐਂ ਤੀਰ ਚਲਾਉਣੇ ਨੇ, ਇਸ ਇਸ ਤਰ੍ਹਾਂ ਕਰਨੇ ਹੈਗੇ।
ਅੱਛਾ
ਮੁੜ ਕੇ ਬਾਅਦ 'ਚ ਤਾਂ ਇੰਨੇ ਵੀ ਉੱਥੇ ਪੂਰੇ ਮਾਹਰ ਜਿਹੜੇ ਹੋਰ ਜਿਹੜੇ ਆ ਗਏ ਸੀ ਅਤੇ ਇਹ ਸਾਰਾ ਕੁਝ ਚੱਲਦਾ ਰਿਹਾ। ਔਰ ਇੱਥੋਂ ਤੱਕ ਕਿ ਜਿਹੜੀਆਂ ਜੰਗਾਂ ਲੜੀਆਂ, ਭੰਗਾਣੀ ਦੇ ਯੁੱਧ ਤੋਂ ਲੈ ਕੇ ਚਮਕੌਰ ਦੀ ਗੜ੍ਹੀ ਤੱਕ ਚੌਦਾਂ ਜੰਗਾਂ ਲੜੀਆਂ ਪਹਾੜੀ ਰਾਜਿਆਂ ਨਾਲ, ਮੁਗਲਾਂ ਨਾਲ, ਔਰ ਹਰ ਇੱਕ ਜੰਗ ਦੇ ਵਿੱਚ ਭਾਈ ਜੈਤਾ ਜਿਹੜਾ ਉਹਨਾਂ ਦਾ ਜਰਨੈਲ ਹੁੰਦਾ ਸੀ ਔਰ ਮਾਹਰ ਸੀ।
ਇੱਕ
ਦੋ ਬੰਦੂਕਾਂ ਰੱਖ ਕੇ ਦੋਵਾਂ ਮੋਢਿਆਂ 'ਤੇ ਘੋੜੇ 'ਤੇ ਬੈਠ ਕੇ ਲਗਾਮਾਂ ਮੂੰਹ 'ਚ ਫੜ ਕੇ ਅਤੇ ਉਹ ਦੋਵਾਂ ਨਾਲ ਫਾਇਰ ਕਰ, ਜਾਣੀ ਇਹ ਇੱਕ ਬੰਦੂਕਚੀ ਕਹਿੰਦੇ ਸੀ, ਜਾਣੀ ਮਹਾ ਮਹਾਨ ਬੰਦੂਕਚੀ ਸੀਗਾ ਇਹ ਉਸ ਵੇਲੇ ਦਾ।
ਇਸ ਗੱਲ ਦਾ ਮੈਨੂੰ ਲੱਗਦਾ ਜ਼ਿਕਰ ਕਦੇ ਆਇਆ ਹੀ ਨਹੀਂ ਕਿ ਉਹ ਦੋ ਬੰਦੂਕਾਂ ਇੱਕੋ ਟਾਈਮ ਚਲਾਉਂਦੇ ਸੀ।
ਹਾਂ, ਬਿਲਕੁਲ ਬਿਲ ਬਿਲਕੁਲ ਬਿਲਕੁਲ।
ਚਮਕੌਰ ਸਾਹਿਬ ਦੀ ਜੰਗ ਮੈਨੂੰ ਲੱਗਦਾ ਕਾਫੀ ਜ਼ਿਆਦਾ ਉਹਨਾਂ ਦੇ ਲਈ ਮਹੱਤਵਪੂਰਨ ਰਹੀ ਹੈ, ਹਨਾ। ਉੱਥੇ ਇੱਕ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਉੱਥੇ ਉਹਨਾਂ ਨੂੰ ਕਲੰਗੀ ਦਿੱਤੀ ਸ਼ਾਇਦ, ਹਨਾ। ਉਹਦਾ ਕੀ ਆ ਸਾਰਾ ਇਤਿਹਾਸ, ਉਹਦੇ ਵਿੱਚ ਕੀ ਸੱਚਾਈ ਆ?
ਇਹਦੇ 'ਚ ਪਹਿਲੀ ਤਾਂ ਗੱਲ ਹੈ ਵੀ ਸਾਡੇ ਇਤਿਹਾਸ ਵਿੱਚ ਇਹ ਵਿਵਾਦ ਖੜਾ ਹੋਇਆ ਹੈ। ਕੁਝ ਇਤਿਹਾਸਕਾਰ ਕਹਿੰਦੇ ਆ ਵੀ ਭਾਈ ਸੰਗਤੇ ਨੂੰ ਕਲਗੀ ਦਿੱਤੀ ਹੈ। ਹੁਣ ਭਾਈ ਇੱਕ ਤਾਂ ਭਾਈ ਸੰਗਤਾ ਦੇਖੋ ਦੋ ਭਾਈ ਸੀ, ਭਾਈ ਜੈਤਾ ਤੇ ਭਾਈ ਸੰਗਤਾ, ਤਿੰਨ ਸੰਗਤੇ, ਚਾਰ ਹੋਰ ਸੰਗਤੇ ਆ ਸਿੱਖ ਇਤਿਹਾਸ 'ਚ ਗੁਰੂ ਗੋਬਿੰਦ ਸਿੰਘ ਦੇ ਪੀਰੀਅਡ ਵੇਲੇ ਦੀ। ਤਾਂ ਉਹ ਕਿਹੜੇ ਸੰਗਤੇ ਨੂੰ ਕਲਗੀ ਲਾਈ, ਇਹ ਕੋਈ ਨਿਸ਼ਾਨਦੇਹੀ ਨਹੀਂ, ਹਰ ਕੋਈ ਆਪਣਾ ਆਪਣਾ ਦਾਅਵਾ ਕਰਦਾ ਹੈਗਾ। ਮੇਰੇ ਕੋਲੇ ਸੀਗਾ ਕਿ ਇਹ ਗੱਲ ਸੀਗੀ, ਜਦੋਂ ਮੈਂ ਸਾਰਾ ਖੋਜ ਕਰ ਰਿਹਾ ਸੀ ਤਾਂ ਉੱਥੇ ਜਿਹੜੇ ਬਵੰਜਾ ਕਵੀ ਸੀ ਗੁਰੂ ਜੀ ਦੇ, ਉਹਨਾਂ ਵਿੱਚ ਮਹਾਂਕਵੀ ਕੰਕਣ ਹੈ ਇੱਕ, ਉਹਦਾ ਨਾਂ ਕੰਕਣ ਹੈ। ਉਹਨੇ ਲਿਖੀ ਹੈ ਸੰਖੇਪ ਦਸ ਗੁਰੂ ਕਥਾ। ਉਹਦੇ ਵਿੱਚ ਕੰਕਣ ਦੇ ਸ਼ਬਦ ਨੇ, ਕਿਉਂਕਿ ਕੰਕਣ ਜੇ ਇਹ ਜਿਹੜੇ ਗੁਰੂ ਸੀ ਜਿੱਥੇ ਜਦੋਂ ਜਾਂਦੇ ਸੀ ਕੋਈ ਜੰਗ ਜਿੱਤ ਕੇ ਆਉਂਦੇ ਸੀ, ਉਹਦੇ ਪ੍ਰਸੰਗ ਲਿਖਦੇ ਹੁੰਦੇ ਸੀ ਆ ਕੇ, ਸਾਰੇ ਪ੍ਰਸੰਗ ਲਿਖਦੇ ਸੀ। ਅਤੇ ਉਹ ਜਦੋਂ ਦਰਬਾਰ ਲਾਉਂਦੇ ਸੀ ਗੁਰੂ ਗੋਬਿੰਦ ਸਿੰਘ, ਜਦੋਂ ਉਹ ਹਰ ਕਵੀ ਆਪਣੇ ਆਪਣੇ ਪ੍ਰਸੰਗ ਸੁਣਾਉਂਦੇ ਹੁੰਦੇ ਸੀ ਉੱਥੇ। ਉਹ ਕੰਕਣ ਜਿਹੜਾ ਲਿਖਦਾ, ਉਹ ਲਿਖਦਾ ਵੀ ਨਿੱਜ ਕਲਗੀ ਸਿਰ ਦਈ ਸਜਾਏ, ਜੀਵਨ ਸਿੰਘ ਕੋ ਨਿਜ ਕਲਗੀ ਸਿਰ ਦੇਈ ਸਜਾਏ, ਦਈ ਆਪਣੀ ਪੋਸ਼ਾਕ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ। ਹੁਣ ਉਹ ਇੱਕ ਕਵੀ ਕੰਕਣ ਉਸ ਦਾ ਗੁਰੂ ਦਾ ਦਰਬਾਰੀ ਕਵੀ ਜਿਹੜਾ ਇਹ ਲਿਖ ਰਿਹਾ ਹੈ ਵੀ ਜੀਵਨ ਸਿੰਘ ਦੇ ਕਲਗੀ ਲਾ ਕੇ ਉਹ ਗੁਰੂ ਗੜੀ ਛੱਡ ਗਏ। ਉਹ ਇੱਕ ਪ੍ਰਮਾਣ ਸੀ ਮੇਰੇ ਕੋਲੇ ਜਿਹੜਾ ਇੱਕ ਵੀ ਜਿਹਨੇ ਸਾਨੂੰ ਬਿਲਕੁਲ ਇੱਕ ਸਹੀ ਪ੍ਰਮਾਣ ਮਿਲਦਾ ਸੀ। ਹੋ ਸਕਦਾ ਇਤਿਹਾਸਕਾਰਾਂ ਨੇ ਆਪਣੇ ਆਪਣੇ ਹਿੱਤ ਹੁੰਦੇ, ਹਰ ਹਰ ਇੱਕ ਇਤਿਹਾਸਕਾਰ ਦੇ ਆਪਣੇ ਹਿੱਤ ਹੁੰਦੇ ਨੇ। ਉਦੋਂ ਜਿਸ ਤਰ੍ਹਾਂ ਦਾ ਇਤਿਹਾਸ ਹੁਣ ਸਾਡੇ ਕੋਲੇ ਪਹੁੰਚਦਾ ਹੈ, ਉਹ ਹੁਣ ਕਈ ਵਾਰੀ ਸਾਨੂੰ ਇਹ ਹੋ ਜਾਂਦਾ ਵੀ ਕੀ ਜਿਹੜਾ ਜਿੰਨਾ ਜਿਹੜਾ ਕੋਈ ਸਾਡੇ ਕੋਲ ਆਇਆ ਹੈਗਾ ਵੀ ਕੀ ਉਹ ਇਤਿਹਾਸ ਹੈਗਾ ਵੀ ਹੈ ਕਿ ਇਹਦੇ ਵਿੱਚ ਕੋਈ ਰਲਾ ਹੋਇਆ ਹੋਇਆ ਹੈ, ਕਿਸੇ ਨੇ ਕਿਸੇ ਨਾਇਕ ਪ੍ਰਤੀ ਪ੍ਰਸ਼ੰਸਾ ਕਰਨੀ ਹੁੰਦੀ ਹੈ, ਕਿਸੇ ਨੇ ਕਿਸੇ ਨਾਇਕ ਪ੍ਰਤੀ ਆਪਣੀ ਘਿਰਣਾ ਜ਼ਾਹਰ ਕਰਨੀ ਹੁੰਦੀ ਹੈ। ਤੋ ਇਹ ਅਲੱਗ-ਅਲੱਗ ਇਹਦੇ 'ਤੇ ਉਹ ਇਹਨਾਂ ਸਾਰਿਆਂ ਇਤਿਹਾਸਕਾਰਾਂ ਵਿੱਚੋਂ ਇੱਕ ਸੰਤੁਲਿਤ ਤੁਸੀਂ ਕੀ ਉਹਦੇ 'ਚ ਘਟਨਾ 'ਚ ਕੱਢਣਾ ਹੈ ਔਰ ਕਿਵੇਂ ਸੰਤੁਲਿਤ ਇੱਕ ਸਿਰਜਣਾ ਕਰਨੀ ਹੈ, ਇਹ ਬਹੁਤ ਔਖਾ ਕੰਮ ਹੁੰਦਾ ਇਤਿਹਾਸ ਦਾ, ਔਰ ਖਾਸ ਕਰਕੇ ਉਸ ਇਤਿਹਾਸ ਦਾ ਜਿਹੜਾ ਸਾਡੇ ਭਾਵਨਾਵਾਂ ਨਾਲ ਜੁੜਿਆ ਹੋਵੇ। ਇਹ ਇੱਕ ਹੋਰ ਉਸ ਨੂੰ ਛੇੜਨਾ ਹੋਰ ਇੱਕ ਖਤਰਨਾਕ ਜਾਣੀ ਆਪਣੇ ਲਈ ਹੁੰਦਾ ਇਹ। ਤੋ ਉਹ ਸਾਰੀਆਂ ਵਿੱਚੋਂ ਸੋਚ ਕੇ ਜਦੋਂ ਜਦੋਂ ਮੈਨੂੰ ਇੱਕ ਇਤਿਹਾਸਕ ਪ੍ਰਮਾਣ ਮਿਲ ਗਿਆ ਵੀ ਜੀਵਨ ਸਿੰਘ ਕੋ ਬੁਰਜ ਬਿਠਾਏ ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ, ਵੀ ਉਹਨਾਂ ਨੂੰ ਬੁਰਜ 'ਚ ਬਿਠਾ ਕੇ, ਬੁਰਜ ਇਕੱਲਾ ਉਹਨੂੰ ਬਿਠਾਉਣਾ ਹੀ ਨਹੀਂ ਸੀਗਾ। ਸਭ ਤੋਂ ਵੱਡੀ ਖੂਬਸੂਰਤੀ ਜਿਹੜੀ ਦੂਰ ਅੰਦੇਸ਼ੀ ਸੀ ਗੁਰੂ ਦੀ, ਉਹ ਇਹ ਸੀ ਵੀ ਇਕੱਲਾ ਉਸ ਨੂੰ ਕਲਗੀ ਲਾ ਕੇ ਜਾਂ ਆਪਣੀ ਪੁਸ਼ਾਕ ਉਹਨੂੰ ਪਹਿਰਾ ਕੇ ਉੱਥੇ ਬਿਠਾਉਣਾ ਨਹੀਂ ਸੀਗਾ। ਇਹਦਾ ਇੱਕ ਬਹੁਤ ਵੱਡਾ ਸੰਕੇਤ ਸੀ ਵੀ ਮੈਂ ਇੱਕ ਘਰ ਛੱਡ ਕੇ ਜਾ ਰਿਹਾ ਜਾਂ ਇੱਕ ਗੜ੍ਹੀ ਛੱਡ ਕੇ ਜਾ ਰਿਹਾ, ਹੁਣ ਇਸ ਗੜ੍ਹੀ ਦੀ, ਇਸ ਪੰਥ ਦੀ, ਇਹ ਸਾਰਾ ਜਿਹੜੀ ਮੈਂ ਮੁਹਿੰਮ ਛੇੜੀ ਹੈ, ਇਹਦੀ ਜ਼ਿੰਮੇਵਾਰੀ ਤੇਰੇ ਸਿਰ 'ਤੇ ਹੈ। ਕਿੱਡੀ ਵੱਡੀ ਜ਼ਿੰਮੇਵਾਰੀ ਉਹ ਭਾਈ ਜੈਤੇ ਨੂੰ, ਜਾਂ ਉਸ ਵੇਲੇ ਬਾਬਾ ਜੀਵਨ ਸਿੰਘ ਬਣ ਗਿਆ ਸੀ ਜਦੋਂ ਅੰਮ੍ਰਿਤ ਛਕ ਲਿਆ ਸੀਗਾ ਸੋਲਾਂ ਸੌ ਨੜਿਨਵੇਂ ਦੇ ਵਿੱਚ ਅਨੰਦਪੁਰ ਸਾਹਿਬ, ਉਦੋਂ ਉਦੋਂ ਮੁੜ ਕੇ ਬਾਬਾ ਜੀਵਨ ਸਿੰਘ ਜਾਂ ਭਾਈ ਜੀਵਨ ਸਿੰਘ ਕਹਿਣ ਲੱਗ ਗਏ ਸੀ, ਉਹਦਾ ਨਾਮ ਹੋ ਗਿਆ ਸੀ। ਵੀ ਇੱਕ ਇੱਕ ਮੈਂ ਇੱਕ ਇੱਕ ਆਪਣੀ ਆਮ ਦੀ ਉਦਾਹਰਨ ਦਿੰਦਾ। ਹੁਣ ਅੱਜ ਫਰਜ਼ ਕਰੋ ਆਹ ਅੱਜ ਸਾਰੇ ਮੇਰੇ ਘਰ ਦੇ ਬਾਹਰ ਗਏ ਹੋਏ ਨੇ, ਮੈਨੂੰ ਜ਼ਿੰਮੇਵਾਰੀ ਸੰਭਾਲ ਕੇ ਗਏ ਆ, ਕਿਸੇ ਗੁਆਂਢੀ ਨੂੰ ਨਹੀਂ ਕਹਿ ਕੇ ਗਏ ਵੀ ਇਹਦਾ ਤਾਂ ਇਹਨੇ ਸੌਂ ਜਾਣਾ, ਵੀ ਨਿਗਾਹ ਰੱਖਿਓ ਭਾਈ ਕੋਈ ਬਾਹਰ ਬੂਰ ਆਉਂਦਾ ਜਾਂ ਕੋਈ ਨਹੀਂ ਹੁੰਦਾ। ਜਿਹਦੇ 'ਤੇ ਵਿਸ਼ਵਾਸ ਹੁੰਦਾ ਹੈ, ਜਿਹਦੇ 'ਤੇ ਭਰੋਸਾ ਹੁੰਦਾ ਹੈ, ਜਿਹਦੇ 'ਤੇ ਮਾਣ ਹੁੰਦਾ, ਗਰਵ ਹੁੰਦਾ, ਉਸੇ ਬੰਦੇ ਨੂੰ ਜ਼ਿੰਮੇਵਾਰੀ ਸੌਂਪ ਕੇ ਜਾਂਦੇ ਨੇ। ਔਰ ਉਹ ਤਾਂ ਇੱਕ ਪੰਥ ਦੀ ਵਾਗਡੋਰ ਵਾਲੀ ਗੱਲ ਸੀਗੀ। ਅਤੇ ਉਸ ਨੂੰ ਗੁਰੂ ਨਾਲ ਕੋਈ ਵੀ, ਜਦੋਂ ਮੈਂ ਇਤਿਹਾਸ ਖੰਗਾਲ ਰਿਹਾ ਸੀ, ਕੋਈ ਵੀ ਭਾਈ ਸੰਗਤ ਆ ਗੁਰੂ ਨਾਲ ਇੰਨਾ ਲੰਮਾ ਸਮਾਂ ਨਹੀਂ ਵਿਚਰਿਆ ਸੀ। ਔਰ ਭਾਈ ਜੈਤਾ, ਭਾਈ ਜੈਤੇ ਦੇ ਪਿਤਾ, ਭਾਈ ਜੈਤੇ ਦੀ ਮਾਂ, ਪਰਿਵਾਰ, ਉਹਨਾਂ ਦਾ ਗਾਂਹ ਵੱਡਾ ਬਾਪ, ਉਹ ਸਾਰਾ ਗੁਰੂ ਪਰੰਪਰਾ ਨਾਲ ਜੁੜੇ ਤੁਰੇ ਆਉਂਦੇ ਹੈਗੇ। ਉਸ 'ਤੇ ਵਿਸ਼ਵਾਸ ਸੀ ਗੁਰੂ ਨੂੰ, ਤਾਂ ਹੀ ਉਹ ਗੜ੍ਹੀ ਦਾ ਜਾਂ ਕਲਗੀ ਦਾ ਜਾਂ ਪੋਸ਼ਾਕੇ ਦਾ ਜਿਹੜਾ ਇੱਕ ਸੰਕੇਤ ਸੀ ਵੀ ਇਹ ਜ਼ਿੰਮੇਵਾਰੀ ਹੁਣ ਤੇਰੇ ਕੋਲੇ ਹੈ। ਅਤੇ ਇਸ ਕਰਕੇ ਮੈਂ ਉਸ ਗੱਲ 'ਚੋਂ ਜਿਹੜਾ ਵੀ ਭਾਈ ਜੀਵਨ ਸਿੰਘ ਨੂੰ ਕਲਗੀ ਲਾਉਣ ਦਾ ਦਾਅਵਾ ਕੀਤਾ ਹੈਗਾ ਨਾਵਲ ਦੇ ਵਿੱਚ।
ਕੀ ਇਹਦੇ ਵਿੱਚ ਹੀ ਆਉਂਦਾ ਕਿ ਉਹਨਾਂ ਨੂੰ ਤੁਸੀਂ ਆਪਣੇ ਨਾਵਲ ਦੇ ਵਿੱਚ ਪੰਜਵਾਂ ਸਾਹਿਬਜ਼ਾਦਾ ਲਿਖਿਆ?
ਹਾਂ, ਉਹਦੇ 'ਚ ਜਦੋਂ ਮੈਂ ਪੜ੍ਹ ਰਿਹਾ ਸੀਗਾ, ਹੁਣ ਕਈ ਵਾਰੀ ਮੈਨੂੰ ਇਹ ਪੁੱਛਿਆ ਜਾਂਦਾ ਰਿਹਾ ਵੀ ਗੁਰੂ ਜੀ ਦੀ ਉਮਰ ਤਾਂ ਭਾਈ ਜੈਤੇ ਨਾਲੋਂ ਛੋਟੀ ਸੀ, ਭਾਈ ਜੈਤਾ ਤਾਂ ਉਹਨਾਂ ਨਾਲੋਂ ਵੱਡੀ ਉਮਰ ਦਾ ਸੀ, ਫਿਰ ਗੁਰੂ ਜੀ ਕਿਵੇਂ ਸਕਦੇ ਆ ਗੁਰਾਂ ਗੁਰੂ ਦਾ ਬੇਟਾ?
ਉਹ ਹੁਣ ਇਸ ਇਹ ਹੁਣ ਸਮਝਣ ਦੀ ਲੋੜ ਹੈ ਇਹ ਵੀ ਗੁਰੂ ਘਰ ਦਾ ਬੇਟਾ ਹੈ, ਉਹ ਗੁਰੂ ਘਰ ਨਾਲ ਜੁੜਿਆ ਹੋਇਆ ਹੈ। ਜੇ ਇਸ ਕਰਕੇ ਉਹਦਾ ਪਿਤਾ, ਉਹਦੇ ਤਾਇਆ, ਉਹਦਾ ਬਾਪ ਸਾਰੇ ਜੁੜੇ ਹੋਏ ਨੇ। ਉਹ ਸਮਝਣਾ ਚਾਹੀਦਾ ਹੈ ਵੀ ਜਦੋਂ ਅੰਮ੍ਰਿਤ ਛਕਾਇਆ ਹੈ ਉਦੋਂ ਇੱਕ ਪ੍ਰਮਾਣ ਮਿਲਦਾ ਹੈ। ਉਹ ਕਹਿੰਦੇ ਨੇ ਵੀ ਜਿਵੇਂ ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਅੰਮ੍ਰਿਤ ਛਕਾਇਆ ਜਦੋਂ ਉਹਨਾਂ ਦੇ ਨਾਂ ਕਹਿੰਦੇ ਨੇ, ਤੇ ਜਦੋਂ ਇਨ ਭਾਈ ਜੈਤੇ ਨੂੰ ਉੱਥੇ ਅੰਮ੍ਰਿਤ ਛਕਾਉਂਦੇ ਆ, ਉਹ ਕਹਿੰਦੇ ਵੀ ਇਹ ਵੀ ਗੁਰੂ ਘਰ ਦਾ ਬੇਟਾ ਹੈ। ਜਦੋਂ ਉਹ ਚਾਰ ਸਾਹਿਬਜ਼ਾਦੇ ਆ ਤੇ ਉਹ ਗੁਰੂ ਘਰ ਦਾ ਬੇਟਾ ਹੈ, ਤੇ ਫਿਰ ਮੈਂ ਮੇਰੇ ਮਨ 'ਚ ਤੇ ਇਹ ਕਹਿੰਦੇ ਵੀ ਇਸ ਨੂੰ ਵੀ ਪੰਜਵਾਂ ਪੁੱਤਰ ਜਾਣੋ, ਪੰਜਵਾਂ ਪੁੱਤਰ ਜਾਣੋ, ਪੰਜਵਾਂ ਸਾਹਿਬਜ਼ਾਦਾ। ਤੇ ਮੈਂ ਇਸ ਨਾਵਲ ਦਾ ਨਾਂ ਜਿਹੜਾ ਹੈ ਮੈਨੂੰ ਬਹੁਤ ਹੀ ਜਸਟੀਫਾਈ ਲੱਗਿਆ ਬੜ ਵੀ ਇਹ ਨਾਂ ਜਿਹੜਾ ਹੈ ਉਸ ਦੇ ਕਰੈਕਟਰ ਨੂੰ, ਉਸ ਦੀ ਸੂਰਮਗਤੀ ਨੂੰ, ਉਸ ਦੀ ਬਹਾਦਰੀ ਨੂੰ, ਉਸ ਦੀ ਗੁਰੂ ਘਰ ਦੀ ਸਮਰਪਣ ਭਾਵਨਾ ਨੂੰ ਇੰਨਾ ਢੁਕਦਾ ਹੈ, ਹੋਰ ਕੋਈ ਨਾਂ ਨਹੀਂ ਸੀ ਢੁਕਦਾ ਹੈ। ਇਹ ਸੀ।
ਪੰਜਵੇਂ ਸਾਹਿਬਜ਼ਾਦੇ ਨਾਲ ਇਤਿਹਾਸਕਾਰਾਂ ਵੱਲੋਂ ਵਿਤਕਰਾ ਕਿਉਂ ਕੀਤਾ ਗਿਆ, ਕੀ ਲੱਗਦਾ? ਜਾਂ ਓਵਰਆਲ ਹੀ ਉਹਨਾਂ ਨੂੰ ਉਹ ਜਗ੍ਹਾ ਕਿਉਂ ਨਹੀਂ ਮਿਲੀ ਜਿਹੜੀ ਜਿਵੇਂ ਦਿਨ ਵੀ ਮਨਾਏ ਜਾਂਦੇ ਆ ਤਾਂ ਬਹੁਤ ਵੱਡੇ ਪੱਧਰ ਤੇ ਮਨਾਏ ਜਾਂਦੇ ਆ, ਆਖਰ ਪੰਜਵੇਂ ਸਾਹਿਬਜ਼ਾਦੇ ਦਾ ਦਿਨ ਵੀ ਉਸ ਤਰੀਕੇ ਨਾਲ ਨਹੀਂ ਮਨਾਇਆ ਜਾਂਦਾ, ਉਹਨਾਂ ਨੂੰ ਯਾਦ ਵੀ ਨਹੀਂ ਉਵੇਂ ਕੀਤਾ ਜਾਂਦਾ, ਕਿਉਂ ਲੱਗਦਾ?
ਦੇਖੋ, ਗੁਰੂ ਘਰ ਨੇ ਜਾਂ ਗੁਰਬਾਣੀ ਨੇ ਕਦੇ ਵੀ ਇਹ ਵਿਤਕਰੇ ਨਹੀਂ ਕੀਤੇ ਹੈਗੇ। ਗੁਰੂ ਨਾਨਕ ਤਾਂ ਕਹਿੰਦੇ ਆ ਨੀਚਾਂ ਅੰਦਰ ਨੀਚ ਹੂੰ, ਨੀਚਾ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆ ਸਿਉ ਰੀਸ। ਉਹਨਾਂ ਨੇ ਤਾਂ ਸਾਰਾ ਤੋੜਿਆ ਹੈ ਔਰ ਗੁਰੂ ਗੋਬਿੰਦ ਸਿੰਘ ਤੱਕ ਵੀ ਟੁੱਟਿਆ ਰਿਹਾ। ਹੁਣ ਦੇਖੋ, ਮਾਂ ਸਦਾ ਭਾਈ ਜੈਤੇ ਦੀ ਮਾਂ ਬ੍ਰਾਹਮਣ ਕੰਨਿਆ, ਉਸ ਦੀ ਆਪਣੀ ਪਤਨੀ ਖਜ਼ਾਨ ਸਿੰਘ ਰਿਆੜ ਦੀ ਪੁੱਤਰੀ, ਜੱਟ ਸਿੱਖ ਦੀ। ਤੋ ਉੱਥੇ ਤਾਂ ਕੋਈ ਕੋਈ ਇਸ ਤਰ੍ਹਾਂ ਵਿਤਕਰਾ ਨਹੀਂ ਸੀ। ਜਦੋਂ ਦਰ ਭਰੇ ਦਰਬਾਰ ਵਿੱਚ ਜਦੋਂ ਜੰਗ ਜਿੱਤ ਕੇ ਆਉਂਦੇ ਆ, ਭੰਗਾਣੀ ਦਾ ਯੁੱਧ ਜਿੱਤ ਕੇ ਆਉਂਦੇ ਆ, ਤੇ ਉਦੋਂ ਬੀਬੀ ਪ੍ਰੀਮੋ ਬੈਠੀ ਹੁੰਦੀ ਹੈ ਤੇ ਗੁਰੂ ਖੁਸ਼ ਨੇ, ਤੇ ਉਹ ਉਹ ਕਹਿੰਦੀ ਗੁਰੂ ਜੀ ਜੇ ਤੁੱਠੇ ਹੋ ਤਾਂ ਮੇਰਾ ਪੁੱਤਰ ਵਿਆਹੁਣ ਯੋਗ ਹੈ, ਵੀ ਇਹਦਾ ਇਹਦਾ ਕੋਈ ਫਿਕਰ ਕਰੋ। ਉਹ ਕਹਿੰਦੇ ਭਾਈ ਸਾਡਾ ਖਾਲਸਾ ਕਹਿੰਦੇ ਵਿਆਹੁਣ ਯੋਗ ਹੈ, ਉੱਠੋ। ਉਦੋਂ ਕਹਿੰਦੇ ਖਜ਼ਾਨ ਸਿੰਘ ਰਿਆੜ ਉੱਠ ਕੇ ਆਇਆ, ਇਹਦਾ ਪੱਟੀ ਇਲਾਕੇ ਦਾ ਸੀਗਾ। ਉਹ ਕਹਿੰਦਾ ਜੀ ਮੇਰੀ ਕੰਨਿਆ ਵਿਆਹੁਣ ਯੋਗ ਹੈ, ਮੈਂ ਨਾ ਦਿੰਦਾ। ਉਹਨਾਂ ਦੇ ਦਰਬਾਰ 'ਚ ਤਾਂ ਆਹ ਕੁਝ ਹੁੰਦਾ ਰਿਹਾ। ਤੇ ਇਹ ਸਮੱਸਿਆ ਜਿਹੜੀ ਹੈ ਇਹ ਸਾਡੇ ਗਾਂਹ ਜਿਹੜੇ ਹੈ ਅੱਗੇ ਜਾ ਕੇ ਜਿਹੜੇ ਉਹਨਾਂ ਨੂੰ ਮੰਨਣ ਵਾਲੇ, ਸਾਂਭਣ ਵਾਲੇ, ਉਹਨਾਂ ਦੇ ਅਨੁਯਾਈ, ਉਹਨਾਂ ਨੇ ਜਿਹੜੇ ਹੈ ਇਹ ਜਾਂ ਤਾਂ ਇਹ ਮਨ ਵਿੱਚ ਸੋਚ ਕਰਕੇ ਵੀ ਠੀਕ ਆ, ਉਹ ਸੀਸ ਚੁੱਕ ਲਿਆ ਤੇ ਗੁਰੂ ਨੂੰ ਦੇਤਾ, ਬਨਗੇਟਾ ਗੁਰੂ ਕਾ ਬੈਠਾ ਕਹਤਾ, ਕਹਾਣੀ ਖਤਮ ਕਰ ਦਿਓ। ਕਿਤੇ ਨਾ ਕਿਤੇ ਵਿਤਕਰਾ ਜ਼ਰੂਰ ਹੁੰਦਾ ਰਿਹਾ ਔਰ ਹੋਇਆ ਹੈ, ਜਿਸ ਨੂੰ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਸੀ ਪੰਜਵਾਂ ਸਾਹਿਬਜ਼ਾਦਾ ਲਿਖ ਕੇ ਵੀ ਉਸ ਨਾਇਕ ਨੂੰ ਉਸ ਦਾ ਬਣਦਾ ਸਥਾਨ ਜ਼ਰੂਰ ਇਤਿਹਾਸ 'ਚ ਮਿਲਣਾ ਚਾਹੀਦਾ।
ਜੀ ਬਹੁਤ ਬਹੁਤ ਸ਼ੁਕਰੀਆ ਜੀ। ਸੋ ਆਪਾਂ ਗੱਲ ਕੀਤੀ ਆ ਪੰਜਵਾਂ ਸਾਹਿਬਜ਼ਾਦਾ ਬਾਰੇ, ਤਾਂ ਸ਼ਾਇਦ ਤੁਹਾਡੇ ਮਨਾਂ ਦੇ ਵਿੱਚ ਕੁਝ ਜੋ ਸ਼ੰਕੇ ਹੋਣਗੇ, ਭੁਲੇਖੇ ਹੋਣਗੇ, ਉਹ ਦੂਰ ਹੋ ਗਏ ਹੋਣਗੇ। ਜੇ ਕੁਝ ਰਹਿ ਵੀ ਗਿਆ ਤਾਂ ਤੁਸੀਂ ਆਪਣੇ ਸਵਾਲ ਕਮੈਂਟ ਦੇ ਵਿੱਚ ਜ਼ਰੂਰ ਦੱਸਣੇ ਆ ਕਿ ਆਹ ਗੱਲ ਰਹਿ ਗਈ ਆ, ਹੋਣੀ ਚਾਹੀਦੀ ਆ, ਤਾਂ ਉਹ ਵੀ ਅਗਲੀ ਵਾਰ ਕਰਾਂਗੇ। ਬਾਕੀ ਦੀ ਗੱਲਬਾਤ ਕਿਵੇਂ ਲੱਗੀ ਉਹ ਵੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।